ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਲੋਕ Rai ਨਿਊਜ਼, ਬਹੁਤ ਬਹੁਤ ਸਵਾਗਤ ਤੁਹਾਡਾ। ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਲੋਕ ਸਭਾ ਮੈਂਬਰ ਬਣੇ Kangna ranot, ਜਿਨ੍ਹਾਂ ਨੇ ਅੱਜ ਵੱਡੇ ਖੁਲਾਸੇ ਕੀਤੇ ਨੇ। ਰਾਜਨੀਤੀ ਤੋਂ ਤੰਗ ਆ ਗਈ ਹੈ Kangna ranot। ਜੇਕਰ ਇਸੇ ਤਰ੍ਹਾਂ ਹੀ Kangna ranot ਨੂੰ ਲੋਕ ਪਰੇਸ਼ਾਨ ਕਰਦੇ ਰਹੇ ਤਾਂ ਉਹ ਆਪਣਾ ਅਸਤੀਫਾ ਦੇ ਸਕਦੀ ਹੈ। ਜੋ ਲੋਕ ਸੇਵਾ ਦੇ ਵਿੱਚ ਉਹਨਾਂ ਦਾ ਅਨੁਭਵ ਨਹੀਂ ਹੈ, ਪਰ ਹੁਣ ਲੋਕ ਜਿਹੜੇ ਉਹਨਾਂ ਕੋਲ ਸਮੱਸਿਆਵਾਂ ਲੈ ਕੇ ਆ ਰਹੇ ਨੇ, ਉਹ ਸਮੱਸਿਆਵਾਂ ਦਾ ਹੱਲ ਨਹੀਂ ਕਰ ਸਕਦੀ, ਜਿਸ ਦੇ ਬਾਰੇ ਉਹਨਾਂ ਨੇ ਇਹ ਖੁਲਾਸੇ ਕਰ ਦਿੱਤੇ ਨੇ। ਬੀਜੇਪੀ ਨੂੰ ਵੱਡਾ ਝਟਕਾ ਲੱਗ ਸਕਦਾ ਹੈ Kangna ranot ਦੇ ਅਸਤੀਫੇ ਦੇ ਨਾਲ। ਸੋ ਹਿਮਾਚਲ ਪ੍ਰਦੇਸ਼ ਦੇ ਮੰਡੀ ਲੋਕ ਸਭਾ ਹਲਕੇ ਤੋਂ ਕੰਗਣਾ ਨੂੰ ਬੀਜੇਪੀ ਨੇ ਟਿਕਟ ਦਿੱਤੀ। ਲੋਕਾਂ ਨੇ ਬੜੇ ਉਤਸ਼ਾਹ ਦੇ ਨਾਲ ਕੰਗਣਾ ਨੂੰ ਵੋਟ ਪਾ ਕੇ ਆਪਣਾ ਸੰਸਦ ਮੈਂਬਰ ਚੁਣਿਆ, ਪਰ Kangna ranot ਜਿਹੜੇ ਕਿ ਪਹਿਲਾਂ ਹੀ ਆਰਥਿਕ ਤੰਗੀ ਦੇ ਨਾਲ ਜੂਝ ਰਹੀ ਹੈ, ਜਿਵੇਂ ਉਸ ਦੀ ਐਮਰਜੈਂਸੀ ਫਿਲਮ ਫਲੋਪ ਹੋਈ, ਉਸ ਤੋਂ ਬਾਅਦ ਉਸ ਦੇ ਕੋਲ ਆਪਣਾ ਘਰ ਚਲਾਉਣ ਵਾਸਤੇ ਵੀ ਜਿਹੜਾ ਕਿ ਬਹੁਤ ਔਖਾ ਹੋ ਗਿਆ। ਸੋ ਲੋਕ ਆਸ ਕਰ ਰਹੇ ਸੀ ਕਿ Kangna ranot ਦੇ ਕੋਲ ਬਹੁਤ ਪੈਸਾ ਹੈ ਤੇ ਉਹ ਲੋਕਾਂ ਦੀਆਂ ਸਮੱਸਿਆਵਾਂ ਬਹੁਤ ਜਲਦੀ ਹੱਲ ਕਰੇਗੀ, ਪਰ Kangna ranot ਨੇ ਦੱਸਿਆ ਕਿ ਮੈਂ ਰਾਜਨੀਤੀ ਦੇ ਵਿੱਚ ਆ ਕੇ ਜੋ ਆਪਣੇ ਆਪ ਨੂੰ ਬਹੁਤ ਹੀ ਔਖਾ ਮਹਿਸੂਸ ਕਰ ਰਹੀ ਹਾਂ। ਮੈਨੂੰ ਸੰਸਦ ਮੈਂਬਰ ਹੋਣ ਦਾ ਮਜ਼ਾ ਨਹੀਂ ਆ ਰਿਹਾ, ਕਿਉਂਕਿ ਲੋਕ ਅਕਸਰ ਹੀ ਮੇਰੇ ਕੋਲ ਅਜਿਹੀਆਂ ਸਮੱਸਿਆਵਾਂ ਲੈ ਕੇ ਆਉਂਦੇ ਨੇ ਜਿਨ੍ਹਾਂ ਦਾ ਮੈਂ ਹੱਲ ਨਹੀਂ ਕਰ ਸਕਦੀ। ਸੋ ਮੈਨੂੰ ਬਹੁਤ ਦੁੱਖ ਹੈ ਕਿ ਮੈਂ ਲੋਕਾਂ ਦੀਆਂ ਉਹ ਸਮੱਸਿਆਵਾਂ ਨਾ ਹੱਲ ਕਰ ਸਕਣ ਦਾ। ਕੰਗਣਾ ਨੇ ਦੱਸਿਆ ਕਿ ਰਾਜਨੀਤੀ ਉਸਦੇ ਲਈ ਇੱਕ ਨਵਾਂ ਅਤੇ ਚੁਣੌਤੀਪੂਰਨ ਖੇਤਰ ਹੈ। ਉਸਨੇ ਕਿਹਾ ਕਿ ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ ਲੋਕਾਂ ਦੀ ਸੇਵਾ ਕਰਾਂਗੀ। ਇਹ ਸਮਾਜ ਸੇਵਾ ਵਰਗਾ ਕੰਮ ਹੈ ਜੋ ਕਿ ਮੇਰਾ ਪਿਛੋਕੜ ਕਦੇ ਵੀ ਸਮਾਜ ਸੇਵਾ ਦੇ ਨਾਲ ਨਹੀਂ ਹੈ। ਮੈਂ ਇਸ ਦੀ ਆਦਤ ਭਾਵੇਂ ਪਾ ਰਹੀ ਹਾਂ, ਪਰ ਮੈਨੂੰ ਇਸ ਦਾ ਆਨੰਦ ਨਹੀਂ ਆ ਰਿਹਾ। ਸੋ ਉਸਨੇ ਹਲਕੇ ਫੁਲਕੇ ਅੰਦਾਜ਼ ਵਿੱਚ ਕਿਹਾ ਕਿ ਲੋਕ ਉਹਨਾਂ ਕੋਲ ਅਜਿਹੀਆਂ ਸਮੱਸਿਆ ਲੈ ਕੇ ਆਉਂਦੇ ਨੇ ਜੋ ਪੰਚਾਇਤ ਜਾਂ ਵਿਧਾਇਕ ਦੇ ਖੇਤਰ ਅਧਿਕਾਰ ਦੇ ਅੰਦਰ ਆਉਂਦੀਆਂ ਨੇ, ਪਰ ਉਹ ਸੰਸਦ ਮੈਂਬਰ ਦੇ ਕੋਲੋਂ ਉਹ ਸਮੱਸਿਆਵਾਂ ਹੱਲ ਕਰਾਉਣਾ ਚਾਹੁੰਦੇ ਨੇ। ਸੋ ਕੋਈ ਆ ਕੇ ਕਹਿੰਦਾ ਕਿ ਮੇਰਾ ਨਾਲਾ ਟੁੱਟ ਗਿਆ ਹੈ, ਇਸ ਨੂੰ ਠੀਕ ਕਰਵਾਓ। ਮੈਂ ਕਹਿੰਦੀ ਹਾਂ ਕਿ ਮੈਂ ਇੱਕ ਸੰਸਦ ਮੈਂਬਰ ਹਾਂ ਤੇ ਇਹ ਸਮੱਸਿਆ ਪੰਚਾਇਤ ਦਾ ਕੰਮ ਨੇ, ਜਿਹੜੇ ਕਿ ਟੁੱਟੇ ਨਾਲੇ, ਟੁੱਟੀਆਂ ਸੜਕਾਂ ਜਾਂ ਤੁਹਾਡੇ ਆਪਸੀ ਰੌਲੇ ਰੱਪੇ ਇਹ ਪੰਚਾਇਤ ਖਤਮ ਕਰਵਾ ਸਕਦੀ ਏ। ਪਰ ਲੋਕ ਕਹਿੰਦੇ ਨੇ ਕਿ ਤੁਹਾਡੇ ਕੋਲ ਪੈਸੇ ਬਹੁਤ ਹਨ, ਤੁਸੀਂ ਇਸ ਨੂੰ ਆਪਣੇ ਕੋਲੋਂ ਕਰਵਾ ਦਿਓ। ਉਹਨਾਂ ਨੂੰ ਕੋਈ ਪਰਵਾਹ ਨਹੀਂ ਕਿ ਮੇਰਾ ਕਿਸ ਤਰ੍ਹਾਂ ਦਾ ਜੀਵਨ ਗੁਜ਼ਰ ਰਿਹਾ ਹੈ, ਜੋ ਕਿ ਮੈਂ ਪਹਿਲਾਂ ਹੀ ਬਹੁਤ ਆਰਥਿਕ ਤੰਗੀ ਵਿੱਚੋਂ ਗੁਜ਼ਰ ਰਹੀ ਹਾਂ। ਸੋ ਪ੍ਰਧਾਨ ਮੰਤਰੀ ਬਣਨ ਦੇ ਸਵਾਲ ਤੇ ਵੀ ਕੰਗਣਾ ਨੇ ਸਪਸ਼ਟ ਕੀਤਾ ਕਿ ਉਹ ਭਵਿੱਖ ਵਿੱਚ ਪ੍ਰਧਾਨ ਮੰਤਰੀ ਨਹੀਂ ਬਣਨਾ ਚਾਹੁੰਦੀ। ਉਸਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਮੈਂ ਪੂਰੇ 5 ਸਾਲ ਸੰਸਦ ਮੈਂਬਰ ਵੀ ਆਪਣਾ ਫਰਜ਼ ਨਿਭਾ ਸਕਾਂ, ਕਿਉਂਕਿ ਜਿਸੇ ਤਰ੍ਹਾਂ ਲੋਕ ਮੇਰੇ ਤੋਂ ਆਸ ਕਰ ਰਹੇ ਨੇ, ਮੈਂ ਉਹਨਾਂ ਦੀ ਆਸਾਂ ਤੇ ਖਰੀ ਨਹੀਂ ਉਤਰ ਰਹੀ ਔਰ ਮੈਂ ਆਪਣਾ ਅਸਤੀਫਾ ਵੀ ਦੇ ਸਕਦੀ ਹਾਂ। ਸੋ ਕੰਗਣਾ ਨੇ ਹਾਲ ਹੀ ਵਿੱਚ ਜੋ ਮੰਡੀ ਹਲਕੇ ਦੇ ਵਿੱਚ ਹੜ੍ਹ ਆਏ ਸੀ, ਹੜ੍ਹਾਂ ਦੇ ਕਾਰਨ ਜੋ ਤਬਾਹੀ ਹੋਈ ਹੈ, ਕੰਗਣਾ ਦੀ ਗੈਰ ਹਾਜ਼ਰੀ ਅਤੇ ਚਰਚਾ ਬਣੀ ਰਹੀ। ਉਸਨੇ ਸਪਸ਼ਟ ਕੀਤਾ ਕਿ ਸੜਕਾਂ ਦੇ ਵਿੱਚ ਜੋ ਬਹੁਤ ਜ਼ਿਆਦਾ ਸੰਪਰਕ ਨਹੀਂ ਹੋ ਸਕਿਆ, ਸੜਕਾਂ ਦੇ ਉੱਪਰ ਪਾਣੀ ਭਰ ਗਿਆ, ਜੋ ਖੇਤਰਾਂ ਨਾਲੋਂ ਟੁੱਟ ਗਈਆਂ, ਮੈਂ ਉੱਥੇ ਨਹੀਂ ਪਹੁੰਚ ਸਕੀ, ਲੋਕਾਂ ਦੀ ਮਦਦ ਮੈਂ ਕਿਵੇਂ ਕਰ ਸਕਦੀ ਹਾਂ। ਸੋ ਹਿਮਾਚਲ ਪ੍ਰਦੇਸ਼ ਮੰਡੀ ਤੋਂ ਭਾਜਪਾ ਸੰਸਦ ਮੈਂਬਰ ਅਤੇ ਬਾਲੀਵੁੱਡ ਅਦਾਕਾਰ Kangna ranot ਨੇ ਹਾਲ ਹੀ ਵਿੱਚ ਇੱਕ ਪੋਡਕਾਸਟ ਵਿੱਚ ਆਪਣੇ ਰਾਜਨੀਤਿਕ ਅਨੁਭਵ ਬਾਰੇ ਖੁੱਲ੍ਹ ਕੇ ਗੱਲਾਂ ਕੀਤੀਆਂ ਨੇ। ਕੰਗਣਾ ਨੇ ਕਿਹਾ ਕਿ ਉਸ ਨੂੰ ਸੰਸਦ ਮੈਂਬਰ ਹੋਣ ਦਾ ਮਜ਼ਾ ਨਹੀਂ ਆ ਰਿਹਾ, ਕਿਉਂਕਿ ਲੋਕ ਅਕਸਰ ਟੁੱਟੀਆਂ ਨਾਲੀਆਂ, ਸੜਕਾਂ ਵਰਗੀਆਂ ਸਮੱਸਿਆਵਾਂ ਉਸ ਕੋਲ ਲੈ ਕੇ ਆਉਂਦੇ ਹਨ। ਉਹ ਇਹ ਸਮੱਸਿਆਵਾਂ ਨਹੀਂ ਹੱਲ ਕਰ ਸਕਦੀ, ਜੋ ਕਿ ਇੱਕ ਸਰਕਾਰ ਦਾ ਕੰਮ ਹੁੰਦਾ ਹੈ। ਪਰ ਕੰਗਣਾ ਸਿਰਫ ਸੰਸਦ ਮੈਂਬਰ ਤੌਰ ਤੇ ਜੋ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹ ਕੰਮ ਕਰਵਾ ਸਕਦੀ ਹੈ, ਪਰ ਲੋਕ ਜਿਹੜਾ ਫੌਰਨ ਇਹ ਕੰਮ ਕਰਵਾਉਣਾ ਚਾਹੁੰਦੇ ਨੇ, ਜਿਸ ਦੇ ਬਾਰੇ ਕੰਗਣਾ ਪੂਰੀ ਤਰ੍ਹਾਂ ਦੁਖੀ ਹੈ ਔਰ ਉਸਨੇ ਆਪਣਾ ਅਨੁਭਵ ਸਾਂਝਾ ਕੀਤਾ ਹੈ ਇੱਕ ਪੋਡਕਾਸਟ ਦੇ ਵਿੱਚ ਕਿ ਮੈਂ ਪੂਰੇ 5 ਸਾਲ ਵੀ ਨਹੀਂ ਕਰ ਪਾਵਾਂਗੀ, ਪ੍ਰਧਾਨ ਮੰਤਰੀ ਮੋਦੀ ਦੇ ਕੋਲੋਂ ਮੈਂ ਮਾਫੀ ਮੰਗਦੀ ਹਾਂ ਔਰ ਜਿਹੜਾ ਕਿ ਮੈਂ ਆਪਣਾ ਅਸਤੀਫਾ ਵੀ ਦੇ ਸਕਦੀ ਹਾਂ। ਇਸ ਦੇ ਬਾਰੇ ਉਹਨਾਂ ਨੇ ਖੁਲਾਸੇ ਕਰ ਦਿੱਤੇ ਨੇ।